ਹੈਲੋ ਗਾਇਸ, ਹੁਣ ਅਸੀਂ ਹੌਰਰ ਵਲੌਗ ਬਣਾਉਣ ਲੱਗੇ ਹਾਂ। ਅਸੀਂ ਜਿੱਥੇ ਆਏ ਹਾਂ ਇੱਥੇ ਆਲੇ ਦੁਆਲੇ ਸਿਰਫ ਖੇਤ ਆ, ਕੋਈ ਘਰ ਨਹੀਂ ਹੈਗਾ। ਇੱਕ ਨਾਲ ਮਤਲਬ ਘਰ ਬਣਨਾ ਸ਼ੁਰੂ ਹੋਇਆ ਸੀ ਤੇ ਉੱਥੇ ਹਾਂ, ਰੁਕ ਗਿਆ ਸੀ।
ਰੁਕ ਗਿਆ ਸੀਗਾ।
ਉੱਥੇ ਭੰਗ ਉੱਗੀ ਹੋਆ।
ਮਤਲਬ ਉਹ ਹੋਰਾਂ ਨੇ ਭਰ ਰਹੀ ਹੈ।
ਹਾਂ, ਤੇ ਇੱਥੇ ਹਨੇਰਾ ਬਹੁਤ ਆ। ਹੁਣ ਅਸੀਂ ਤੁਹਾਨੂੰ ਦੇਖੂਗੇ ਇੱਥੇ ਕੀ ਕੀ ਹੁੰਦਾ। ਕਹਿੰਦੇ ਭੂਤੜ ਰਹਿੰਦੇ, ਕੁੱਤਾ ਵੀ ਬਾਹਰ ਭੌਂਕੀ ਜਾਂਦਾ ਹੀ, ਕਹਿੰਦੇ ਸੀ ਤੇ ਭੂਤ ਵੀ ਆ। ਹੁਣ ਤੁਸੀਂ ਦੇਖਿਓ, ਹੈਗੇ ਭੂਤ?
ਹੈਗੇ ਆ।
ਕਹਿੰਦੇ ਤਾਂ ਹੈ।
ਦੇਖਿਆ, ਭੂਤ ਆ ਇੱਥੇ।
ਆਲੇ ਦੁਆਲੇ ਘਰ ਹੈਗੇ ਬਹੁਤ ਘੱਟ ਤੇ ਦੂਰ ਦੂਰ ਆ ਥੋੜੇ।
ਹਾਂ, ਬਹੁਤ ਦੂਰ ਦੂਰ ਘਰ ਆ। ਤੇ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਇੱਥੇ ਘੁੰਮ ਕੇ ਇੱਥੇ ਕੀ ਕੁਛ ਹੁੰਦਾ। ਚਲੋ।
ਤੇ
ਤੇ ਗਾਇਸ, ਹੁਣ ਅਸੀਂ ਚੱਲੇ ਉੱਧਰ ਨੂੰ, ਹਨੇਰਾ ਬਹੁਤ ਉੱਧਰ। ਇੱਧਰ ਮਤਲਬ ਇੱਕ ਤਰ੍ਹਾਂ ਜੰਗਲ ਹੀ ਆ। ਹੁਣ ਅਸੀਂ ਉੱਧਰ ਨੂੰ ਚਲੇ ਆ, ਦੇਖੋ ਉੱਥੇ ਸਾਨੂੰ ਕੀ ਹੁੰਦਾ।
ਅੱਜ ਆਪਾਂ ਜੀ ਦੇਖੋ ਜਾ ਰਹੇ ਆ, ਪੂਰਾ ਹਨੇਰਾ ਆ।
ਹੋਰ ਕੀ ਆ, ਵੀਰਾ ਵੀ ਦਿਖਾ ਦਿਓ।
ਤੇ ਉਹ ਪਿੱਛੇ ਪਿੱਛੇ ਪੂਰਾ ਘਰ ਆ ਤੇ ਵੀਰਾ ਸਾਰੇ ਤੁਰੇ ਆ।
ਇੱਧਰ ਘਾਹ ਬਹੁਤ, ਮੈਨੂੰ ਘਾਹ ਚ ਨਾ ਵੜੋ, ਕੁਛ ਲੜ ਜੂਗਾ ਮੇਰੇ।
ਇੱਧਰ ਨੂੰ ਹੋ ਜਾਵੇ। ਤੇ ਆਪਾਂ ਹੁਣ ਦੇਖੋ ਪੂਰਾ ਹਨੇਰਾ ਆ ਪੂਰਾ।
ਮੈਨੂੰ ਬਹੁਤ ਡਰ ਲੱਗਦਾ ਪਿਆ ਗਾਇਸ। ਭੂਈ ਹੁਣੀ ਉੱਥੇ ਬੈਠੇ ਆ, ਪਰ ਸਾਨੂੰ ਡਰ ਲੱਗਦਾ।
ਤੇ ਚਲੋ ਆਪਾਂ ਅੱਗੇ ਜਾ ਕੇ ਮਿਲਦੇ ਜਿੱਥੇ ਜ਼ਿਆਦਾ ਹਨੇਰਾ। ਤੇ ਆਪਾਂ ਉੱਥੇ ਪਹੁੰਚ ਗਏ ਆ ਤੇ ਜਿੱਥੇ ਜ਼ਿਆਦਾ ਮਤਲਬ ਪਿੱਪਲ ਤੇ ਜ਼ਿਆਦਾ ਘਟਨਾ ਵਾਪਰਦੀਆਂ ਆ।
ਬੋਰਡ ਵੀ ਆ, ਬੋਰਡ ਵੀ ਆ।
ਬੋਰਡ ਵੀ ਆ।
ਚੁੱਪ ਕਰ ਜਾਓ, ਮੈਨੂੰ ਡਰ ਲੱਗਦਾ।
ਡਰ ਲੱਗਦਾ
ਫੇ ਆਈ
ਐਵੇਂ ਚੁੱਪ।
ਤੇ ਐਕਸੈਪਟ ਕਰ ਲਈ ਕੀਤੇ ਚਲੇ।
ਕਾ ਤੁਸੀਂ।
ਤੇ ਚਲੋ ਗਾਇਸ, ਚੱਲਦੇ ਆ ਆਪਾਂ, ਤੁਰੇ ਹਨੇਰੇ 'ਚ।
ਆਪਾਂ ਸਾਡੇ ਪੁਰਾਣੇ ਘਰ ਚੱਲਦੇ ਆ, ਮੈਨੂੰ ਡਰ ਲੱਗਦਾ।
ਥੱਲੇ ਕੁਛ ਨਹੀਂ ਹੈ ਗਾਇਸ।
ਪੁਰਾਣੇ ਘਰ ਜਾਣਾ? ਪੁਰਾਣੇ ਘਰ ਕੀ ਆ?
ਉੱਧਰ ਘੁੰਮੇ ਇੰਨਾ ਡਰ ਲੱਗਦਾ।
ਚਲੋ ਪਹਿਲਾਂ ਪਿੱਪਲ ਦਿਖਾਉਂਦੇ ਆ ਸਾਨੂੰ। ਪਿੱਪਲ ਆਓ।
ਜ਼ੂਮ ਕਰ ਦੋ।
ਗਾਇਸ, ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਪਿਆ, ਬਹੁਤ ਜ਼ਿਆਦਾ ਹਨੇਰਾ ਇੱਥੇ।
ਗਾਇਸ, ਬਹੁਤ ਇੱਥੇ ਘਟਨਾ ਬਹੁਤ ਵਾਪਰਦੀ ਆ।
ਤੇ ਉਹ ਦੇ ਗਾਇਸ, ਦਿਖਿਆ? ਉਹ ਦੇਖੋ।
ਮੈਨੂੰ ਡਰ ਲੱਗਦਾ, ਚਲੋ।
ਉਹ ਬਾਈ ਗਾਇਸ ਗਾਇਸ ਚਲੋ ਚੱਲਦੇ ਆ।
ਚਲੋ ਮੈਂ
ਤੇ ਗਾਇਸ, ਆਪਾਂ ਫੇਰ ਤੁਰ ਪਏ ਆ। ਤੇ ਅੱਡ
ਗਾਇਸ, ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ, ਕੁਛ ਕੋਈ ਘਰ ਨਹੀਂ ਹੈ, ਕੁਛ ਨਹੀਂ ਹੈਗਾ, ਬਸ ਪੇੜ ਹੀ ਪੇੜ ਆ। ਬੜਾ ਲੱਗਦਾ ਮੈਨੂੰ।
ਹੁਣ ਥੋੜਾ ਜਿਹਾ ਆਪਾਂ ਮਹੱਲੇ ਵਿੱਚ ਚੱਲੇ ਆ।
ਤੁਸੀਂ ਦੇਖ ਸਕਦੇ ਹੋ, ਮੇਰਾ ਮੂੰਹ ਗਰਮੀ ਨਾਲ ਭਿੱਜਿਆ ਪਿਆ, ਮੈਨੂੰ ਡਰ ਲੱਗਦਾ, ਮੇਰੀ ਸ਼ਕਲ ਹੀ ਨਹੀਂ।
ਸਾਹ ਸੁੱਕੇ ਪਏ ਆ।
ਸਾਡੇ ਵਿੱਚ ਸਿਰਫ ਇੱਕੋ ਹੀ ਡਰਪੋਕ ਆ, ਉਹ ਹੈਗੀ ਆ ਸਾਡੀ।
ਚਲੋ ਮਿਲਦੇ ਆ। ਗਾਇਸ, ਆਪਾਂ ਮਾੜਾ ਜਿਹਾ ਮਹੱਲੇ ਦੇ ਵਿੱਚ ਆ ਚੁੱਕੇ। ਇੱਥੇ ਵੀ ਦੇਖੋ ਤੁਸੀਂ, ਪੂਰਾ ਹਨੇਰਾ ਆ ਤੇ ਇੱਧਰਲੀ ਸਾਈਡ ਪੂਰੀ ਭੰਗ ਬੂਟੀ ਆ।
ਕੋਈ ਨਹੀਂ ਹੈਗਾ ਇਸ ਟਾਈਮ।
ਇਸ ਟਾਈਮ ਕੋਈ ਨਹੀਂ ਘੁੰਮਦਾ ਪਿਆ ਤੇ ਅਸੀਂ
ਮੈਨੂੰ ਤਾਂ ਕੁਛ
ਆਪਾਂ
ਇਕੱਲੇ
ਦਿਖਦਾ ਵੀ ਨਹੀਂ ਅੱਗੇ।
ਚਾਰ ਜਾਣੇ ਆ ਬਸ।
ਇੱਕ ਲੈ ਕੇ ਹੱਥ ਮਾਰੀ।
ਇਕੱਲੇ ਘੁੰਮਣ ਲੱਗੇ ਹਾਂ। ਤੇ ਦੇਖੋ ਤੁਰੇ ਜਾਂਦੇ ਪਏ।
ਕਿੰਨੇ ਨਹੀਂ ਕਾਲਾ ਮੂੰਹ ਦਿਖਾ ਦਵਾਂ ਤੁਹਾਡੇ।
ਉਹ ਗਾਇਸ,
ਕੁੱਤੇ ਭੌਂਕਦੇ।
ਮੰਮੀ, ਉਹ ਉਧਰ ਆ, ਕੋਈ ਟੈਨਸ਼ਨ ਨਹੀਂ।
ਚੁੱਪ ਕਰ ਭਰਾਵਾ, ਵਾਪਸ ਮੁੜ ਜਾਓ।
ਮੁੜੀ।
ਨਹੀਂ ਨਹੀਂ, ਨਾਲ ਦੇ ਘਰ ਤਾਂ ਨਹੀਂ ਗਏ ਸੀਗੇ ਕਿਉਂਕਿ ਉੱਥੇ ਹੈ ਨਾ ਜੋ ਸਾਡੇ ਨਾਲ ਹੋਇਆ ਉਹ ਰਿਕਾਰਡ ਨਹੀਂ ਹੋਇਆ। ਗਾਇਸ, ਆ ਦੇਖਿਆ ਹੋਣੀ ਤੁਸੀਂ।
ਸਾਡੇ ਨਾਲ ਕੀ ਹੋਇਆ ਗਾਇਸ? ਮੈਨੂੰ ਬਹੁਤ ਡਰ ਲੱਗਾ।
ਮੋਰੇ ਵੀ ਕੁੱਤੀ ਬੈਠੀ ਓਏ।
ਗਾਇਸ ਗਾਇਸ ਗਾਇਸ, ਕੁੱਤੀ ਆ।
ਆ ਜਾਓ, ਕੀ ਆ ਕੁ
ਗਾਇਸ ਵੀਰੇ,
ਆ ਦੇਖੋ ਗਾਇਸ, ਇਹਦਾ ਮੂੰਹ ਲਿਆ ਪਿਆ। ਵੀਰ, ਲੈਟ ਮਾਰ, ਲੈਟ।
ਚੁੱਪ ਕਰ, ਚੁੱਪ ਕਰ, ਚੁੱਪ ਕਰ, ਬ- ਬ- ਬੰਦ ਕਰ ਲੈ, ਅੱਖਾਂ ਚ ਨਾ ਮਾਰ।
ਆ ਤੇਰੀ, ਮੈਨੂੰ ਡਰ ਲੱਗਦਾ।
ਖੜ ਜਾ ਖੜ ਜਾ ਖੜ ਜਾ ਖੜ ਜਾ, ਮੈਨੂੰ ਆਪੂ ਲੱਗੀ ਜਾਂਦਾ।
ਉਹ ਖਾ ਸੱਚੀ ਲੱਗਦਾ।
ਮੈਂ ਏਦਾਂ ਉਹਨਾਂ, ਤੁਸੀਂ ਏਦਾਂ ਬਣਾਓ।
ਉਧਰ ਨੂੰ ਕਰ, ਖੜ ਨਹੀਂ ਲੱਗਦਾ ਮੈਨੂੰ।
ਤੇ ਆਪਾਂ ਜਾਂਦੇ ਪਏ ਆ ਗਾਇਸ ਉੱਤੇ, ਸਾਨਾ ਜੋ ਹੋਇਆ ਸਾਡੇ ਰਿਕਾਰਡ ਨਹੀਂ ਹੋ ਪਾਇਆ। ਚਲੋ ਕੋਈ ਗੱਲ ਨਹੀਂ, ਚੱਲਦੇ ਆ ਆਪਾਂ ਅੱਗੇ। ਤੇ ਆ ਸਾਡੇ ਬੰਦੇ
ਤੂੰ ਬਾਜੀ ਅਜੇ ਬਣਾਈ ਨਹੀਂ ਵੀਡੀਓ।
ਤੇ ਦੇਖੋ ਪੂਰਾ ਜੰਗਲ ਆ, ਪੂਰਾ ਦੂਰ ਦੂਰ ਤੱਕ ਜੰਗਲ, ਕੁਛ ਵੀ
ਚਲੋ, ਮੈਨੂੰ ਡਰ ਲੱਗਦਾ। ਜਦੋਂ ਅਸਲ ਦਿਖਾਈਏ ਨਾ ਹੁਣੀ ਰੁਕੋ। ਆਹ ਦੇਖੋ ਜੰਗਲ,
ਚਲੋ ਚਲੋ, ਛੇਤੀ ਚਲੋ, ਮੈਨੂੰ ਬਹੁਤ ਡਰ ਲੱਗਦਾ।
ਜੰਗਲ ਆ, ਪੂਰਾ ਜੰਗਲ।
ਮੈਨੂੰ ਵੀ ਕੁੱਟੀ ਜਾਂਦੀ। ਆਹ ਦੇਖੋ,
ਤੇ
ਓਏ ਚੱਲ ਵੀਰਾ, ਚੱਲ ਵੀਰਾ ਚੱਲ, ਮੈਨੂੰ ਡਰ ਲੱਗਦਾ।
ਆ ਆ ਆ ਚੈੱਕ ਕਰੋ, ਆਹ ਦੇ ਆਹ ਦੇ ਆਹ ਸਾਰਾ ਹੀ ਜੰਗਲ।
ਤੇ ਚੱਲ ਚੱਲਦੇ ਆ ਗਾਇਸ ਇੱਥੋਂ, ਜਲਦੀ ਜਲਦੀ ਜਾਣਾ ਭਲਾ। ਗਾਇਸ ਆਪਾਂ ਆ ਗਏ ਆ ਮੁੜ ਕੇ।
ਤੁਸੀਂ ਗਾਇਸ ਆਵਾਜ਼ ਸੁਣੋ ਆਲੇ ਦੁਆਲੇ।
ਆਵਾਜ਼ਾਂ ਸੁਣੋ।
ਚੁੱਪ ਸਾਰਿਆਂ ਨੇ, ਚੁੱਪ ਚੁੱਪ ਚੁੱਪ
ਮੈਂ ਮੋਰੇ ਹੋਣ ਲੱਗਾ, ਮੈਨੂੰ ਲੱਗਦਾ ਡਰ।
ਚੁੱਪ ਕਰ ਜਾ, ਮੈਨੂੰ ਤਾਂ ਬਹੁਤ ਡਰ ਲੱਗਦਾ। ਗਾਇਸ ਇਹਦਾ ਚੈਲੰਜ ਕਦੇ ਕੋਈ ਨਾ ਲਿਓ। ਸਾਡੀ ਆਵਾਜ਼ਾਂ ਸੁਣ।
ਓਏ ਆ ਗਈ। ਓਏ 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 ਓਏ। ਚਲੋ ਹਾਂ, ਹੱਥ ਫੜ ਕੇ ਬੈਠ।
ਹੁਣ ਅਸੀਂ ਚਾਰਲੀ ਚਾਰਲੀ ਖੇਡਣ ਲੱਗੇ ਆ। ਬਹੁਤ ਡਰ ਲੱਗਦਾ ਪਿਆ ਸਾਨੂੰ, ਬਹੁਤ ਜ਼ਿਆਦਾ ਹੀ। ਰਾਤ ਦੇ ਗਿਆਰਾਂ ਵੱਜ ਗਏ ਆ ਤੇ ਅਸੀਂ ਰਾਤ ਦੇ ਗਿਆਰਾਂ ਵਜੇ ਉੱਪਰ ਆਏ ਹਾਂ। ਜਿੰਨੇ ਪੁੱਠੇ ਕੰਮ ਸਾਡੇ ਕੋਲ।
ਕੁੱਤੇ ਭੌਂਕਣ।
ਕੁੱਤੇ ਬਹੁਤ ਭੌਂਕਦੇ ਪਏ ਆਲੇ ਦੁਆਲੇ। ਮੈਨੂੰ ਸੱਚੀ
ਮੈਂ ਵੀ ਕੋਈ ਬਾਬਾ ਬਣ ਜਾਣੀ ਨਾ ਜੀ ਕਰ।
ਨਾ ਇਹਦੇ ਗਾਣੇ ਸੁਣ।
ਜੇ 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 ਇੱਥੇ ਨਾ ਕੰਮ ਹੋ ਗਿਆ ਤੁਹਾਡਾ ਪਿੰਡ ਦਾ।
ਚਲੋ ਓਏ, ਚਲੋ ਬਹਿ ਜਾ। ਉਹ
ਵੀਰਾ ਚੱਲ ਉੱਧਰ।
ਇਹ ਚੀਕ ਚੂਕ ਨਾ ਮਾਰੋ। ਬੈਠੋ ਬੈਠ ਬੈਠ ਵੀਰੇ, ਉੱਥੇ ਬਹਿ ਜਾ।
ਉਹ ਮੈਂ ਬੈਠਾ ਸੀ ਇੱਧਰ।
ਕੋਲ ਬੈਠੋ।
ਉਹ ਬਹਿ ਜਾ ਯਾਰ, ਬਹਿ ਜਾ।
ਵੀਰਾ ਚੱਲ, ਮੈਂ ਨਹੀਂ ਬਹਿੰਦਾ।
ਓਏ ਉਹ ਨਾ ਰੋਲਾ ਨਾ ਪਾਓ ਯਾਰ, ਇੱਥੇ ਬਹਿ ਜਾ।
ਉਹਨੂੰ ਕਹਦੇ ਯਾਰ।
ਉਹ ਬਹਿ ਜਾ ਯਾਰ, ਕਿਤੇ ਨਹੀਂ ਹੁੰਦਾ।
ਗਾਇਸ ਸਾਨੂੰ ਪੈਨ ਨਹੀਂ ਮਿਲੇ ਤੇ ਅਸੀਂ ਆਹ ਕੰਮ ਕਰਨ ਲੱਗੇ, ਪਰ ਪੈਨਸਲ ਨਹੀਂ ਮਿਲੇ ਤੇ ਅਸੀਂ ਪੈਨ ਕਰਨ।
ਉਹ ਮੈਂ ਇੱਧਰ ਕੱਲਾ ਕਾਲਾ ਮੈਂ।
ਹੱਥ ਫੜੋ ਓਏ। ਵੀਡੀਓ ਕਿੱਦਾਂ ਬਣਾ? ਚੱਲ ਬਣਾ ਤੂੰ, ਕੋਈ ਨਾ।
Charlie Charlie are you here? Charlie Charlie are you here? Charlie Charlie. ਇੱਕ ਕੈਂਡਲ ਬੁੱਝ ਗਈ ਆ।
ਓਏ ਖੜ ਜਾ, ਓਏ ਚੀਕ ਨਹੀਂ, ਆ ਜਾਓ ਆ ਜਾਓ। ਚਲੋ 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 ਚਲੋ। ਬਸ ਬਸ ਬਾਬਾ,
ਉੱਪਰੋਂ ਆਇਆ, ਬਹੁਤ ਡਰ ਲੱਗਦਾ। ਕ੍ਰਿਸ਼ਨਾ ਡਰ ਕੇ ਅੰਦਰ ਪੈ ਗਿਆ ਸੀ, ਪਰ ਉਹ ਵੀ ਹੁਣ ਆ ਗਿਆ ਹੈ ਬਾਹਰ। ਇਹ ਤਾਂ ਵੀਰਾ ਸੀਗੀ। ਗਾਇਸ ਗਾਇਸ ਸੱਚ ਤੁਹਾਨੂੰ ਦੱਸ, ਸਾਡੇ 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 ਨਾਲ ਕੋਠੇ ਤੇ ਕੀ ਹੋਇਆ।
ਆਪਾਂ ਐਵੇਂ ਡਰ ਗਏ।
ਬਹੁਤ ਡਰ ਲੱਗਦਾ। ਉੱਪਰ ਸਾਰੇ ਹਨਾ ਉਹ ਕੈਂਡਲਸ ਬੁਝ ਗਈਆਂ, ਮੁੜ ਕੇ ਹਨਾ ਕੁੱਤੇ ਭੌਂਕਣ ਲੱਗ ਗਏ, ਅਸੀਂ ਡਰ ਕੇ ਥੱਲੇ ਆ ਗਏ। ਬਹੁਤ ਡਰ ਲੱਗਦਾ।
ਅਸੀਂ ਕੈਂਡਲਾਂ ਜਾ ਕੇ ਬਾਹਰ ਮਾਰੀਆਂ, ਦੱਸ ਨਹੀਂ ਸਕਦੇ।
ਹਮ, ਹਾਂ ਕੀ ਹੋਇਆ ਬਸ ਇੱਦਾਂ ਦਾ ਕੋਈ ਕੁਛ ਕਦੇ ਨਾ ਕਰਿਓ। ਮੂੰਹ ਤੇ ਲਾਈਟ ਮਾਰ ਦੇ। ਇੱਦਾਂ ਦਾ ਕੋਈ ਕਦੇ ਨਾ ਕੋਈ ਕੁਛ ਕਰੋ, ਸੱਚੀ ਡਰ ਲੱਗਦਾ ਆ।
ਉਹ ਲੈਣ ਨੂੰ ਕੀ ਹੋਇਆ ਯਾਰ?
ਚਾਹੇ ਕੁਛ ਨਹੀਂ ਹੈਗਾ, ਚਾਹੇ ਨਹੀਂ।
ਉਹ ਲੈਣ ਨੂੰ ਕੀ ਹੋਇਆ?
ਬੰਦ ਕਰ, ਮੈਨੂੰ ਡਰ ਲੱਗਦਾ। ਪਰ ਨਾ ਇੱਦਾਂ ਦਾ ਕੋਈ ਕਦੇ ਕੁਛ ਕਰਿਓ ਨਾ, ਠੀਕ ਆ? ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿੱਦਾਂ ਦਾ ਲੱਗਾ?
ਤੇ ਮਿਲਦੇ ਆ ਨਵੀਂ ਅਗਲੀ ਵੀਡੀਓ 'ਚ, ਪ੍ਰੈਂਕ ਵੀਡੀਓ ਕਰਾਂਗੇ ਅਗਲੀ।
Bye bye.